ਇਸ ਓਲਡ ਮੈਨ ਕਹਿੰਦੇ ਅੱਜ ਸਾਨੂੰ ਘੁਮਾ ਕੇ ਲਿਆ।
ਗੁੱਡ ਮਾਰਨਿੰਗ।
ਮੈਂ ਤਾਂ ਕੰਮ ਚੱਲਿਆ ਸੀ।
ਕੌਣ ਕਹਿੰਦਾ?
ਓਲਡ ਮੈਨ ਫਿਲਮ ਦੇਖਦੇ ਦੇਖਦੇ ਆਂਦੇ ਤੇ ਹੋਰ
ਦੋਨੇ ਚੱਲੇ ਆ ਉਹ? ਅੱਜ ਤੇਰੀ ਓਲਡ ਮੈਨਾਂ ਨਾਲ ਡਿਊਟੀ ਆ, ਲੈ ਜਾ ਫਿਰ।
ਮੈਂ ਤਾਂ ਕੰਮ ਚੱਲਿਆ ਸੀ ਆਪਦੇ।
ਅੱਛਾ, ਦੋਨੇ ਮੈਨ ਤਾਂ ਲੱਗਾ ਖੜੇ ਗੱਲ, ਡੈਡੀ ਚੱਲਿਆ।
ਇਹ ਪੀਂਦਾ ਸਿੱਪਰ ਨਾ ਪਾਣੀ।
ਹਾਂ, ਉਹਨਾਂ ਬਹੁਤ ਵਧੀਆ ਫਿਰ ਇਹ ਚ ਵੱਧ ਖਿੱਚਿਆ ਜਾਂਦਾ ਆ, ਇਹਦੀ ਉਹ ਸੁਰਾਖ ਵੱਡਾ ਆ।
ਹਾਂ ਨਹੀਂ, ਉਹ ਵੀ ਪੋਲੀ ਹੈ ਜੋਤ, ਉਹ ਤਾਂ ਉਹ ਤੇ ਦੰਦੀ ਨਹੀਂ ਨਾ ਵੱਡੀ ਦੀ।
ਹਾਂ ਹਾਂ,
ਪੀ ਲਾ।
ਕਦੋਂ ਦਾ ਟਰਾਈ ਕਰੀ ਜਾਂਦਾ ਹੈਗਾ।
ਚੱਲ ਪੀ।
ਹਾਂ ਹੈਂ।
ਉਹ ਦੇਖ, ਉਹ ਦੇਖ, ਉਹ ਦੇਖ, ਦੇਖ ਦੇਖ ਦੇਖ।
ਹੁਣ ਦੇਖਦਾ ਹੈ ਵੀ ਉਹ ਝਾਕਦੀ ਤੈਨੂੰ।
ਪੀਣ ਲੱਗ ਪਾ ਤੂੰ ਦੁੱਧ, ਹੁਣ ਬੋਤਲ ਪੀਣ ਲੱਗ ਜਾ।
ਹੁਣ ਤੈਨੂੰ ਗਾਂ ਗੂੰ ਦਾ ਵੀ ਲਾ ਦਿਓ।
ਪਿਆ ਦਿੰਨੇ ਆ,
ਹਾਂ, ਹੁਣ ਤਾਂ
ਹੈਂ
ਪਿਆ ਦਿੰਨੇ ਆ।
ਇਹਨੂੰ ਪਿਆਇਆ ਕਰੋ ਬੋਤਲ।
ਹੋਰ
ਓਲਡ ਵੂਮੈਨ ਤਾਂ ਥੱਕੀ ਪਈ।
ਹਾਂ ਵਾਰੀ ਮੰਮੀ ਉਧਰ ਮੋਢੇ ਤੇ ਭਾਰ ਪਾਈ ਪਈ ਜਿਹੜੀ ਟੁੱਟੀ ਆ।
ਮੈਂ ਵੀ ਠੁੱਟੀ
ਤੂੰ ਮੈਨੂੰ ਲੱਗਦਾ ਤੋੜੇ ਦੇਣੀ ਕਹਿ ਕਹਿ ਕੇ।
ਜਾਣ ਤੋਂ ਪਹਿਲਾਂ ਉਹ ਹੀ
ਓਏ ਫਿਲਹਾਲ ਦੀ ਘੜੀ ਤਾਂ ਹਿੱਲੀ ਹਿੱਲੀ ਆ ਟੁੱਟੀ ਦਾ।
ਮੰਮੀ ਦਾ ਤਾਂ ਜਲੂਸ ਹੀ ਕੱਢ ਦਿੰਦਾ ਬਲੌਗ ਜਿ ਮੈਂ ਕੀ
ਲੈ ਫਿਰ ਹੋਰ ਮੰਮੀ ਉਧਰ ਭਾਰ ਨਹੀਂ ਪਾਈ ਪਈ। ਚੱਲ ਕੋਈ ਨੀ।
ਫਿਰ ਟੁੱਟੀ ਥੋੜੀ ਆ ਜਾਣੀ, ਉਦਾਂ ਚੰਗੀ ਤਰ੍ਹਾਂ ਕਹਿਣ ਲੱਗੀ ਸੀ।
ਮੈਂ ਜਾਣਾ ਸੀ ਗਿੱਦੜਬਾਹੇ ਕੰਮ। ਪਹਿਲਾਂ ਮੈਂ ਸੋਚਦਾ ਸੀ ਮੈਂ ਸਕੂਟਰੀ ਤੇ ਜਾ ਵੜਾਂ। ਮੈਂ ਕਿਹਾ ਚੱਲ ਗਰਮੀ ਆ ਯਾਰ, ਗੱਡੀ ਤੇ ਚੱਲਦੇ ਆ। ਤੇ ਡੈਡੀ ਆਂਦਾ ਮੈਨੂੰ ਲੈ ਕੇ ਜਾ, ਫਿਰ ਆਂਦਾ ਪਾਪੇ ਨੂੰ ਆਂਦਾ ਤੁਸੀਂ ਵੀ ਚੱਲੋ ਬਾਈ ਜੀ। ਚਲੋ ਅੱਜ ਦੋਨਾਂ ਨੂੰ ਘੁਮਾ ਲਿਆਉਣੇ, ਪਿਆ ਲਿਆਉਣੇ ਜੂਸ ਜਾਸ। ਇੰਨੇ ਨਾਲ ਬਜ਼ੁਰਗ ਖੁਸ਼ ਹੋ ਜਾਂਦੇ ਹੁੰਦੇ ਆ। ਬਾਈ ਕੰਮ ਆਪਣਾ ਹੋ ਗਿਆ ਸੀਗਾ ਤੇ ਮੈਂ ਕਿਹਾ ਚੱਲ ਜੂਸ ਪਿਆ ਦਈਏ। ਨਹੀਂ ਇੱਧਰ ਬਲੌਗ ਚ ਦੱਸ ਦੇਵਾਂ। ਬਾਪੂ ਸਬਜ਼ੀ ਲਈ ਜਾਂਦਾ। ਬਣਾ ਦੇ ਬਈ ਤਿੰਨ ਕਰਾਂ ਫਿਰ। ਬਣੇ ਨਹੀਂ?
ਹੋ ਗਿਆ।
ਹਾਂ ਦੀ ਆ ਬਸ ਉੱਥੋਂ।
ਕੀ ਹੋ ਗਿਆ ਤੈਨੂੰ? ਹੈਂ? ਉਹ ਚੱਕਣਾ ਨਹੀਂ ਪੁੱਤ ਯਾਰ, ਚੱਕਣ ਵਾਲੀ ਲਿਹਾਜ਼ ਨਹੀਂ ਹੈਗੀ ਆਪਣੀ। ਬੜੀ ਅੱਜ ਮੈਂ ਕਿਹਾ ਸੀ ਗਿੱਦੜਬਾਹੇ ਅਸੀਂ ਕੋਈ ਜ਼ਰੂਰੀ ਕੰਮ ਗਏ ਸੀਗੇ, ਇਸ ਕਰਕੇ ਸਾਰਾ ਦਿਨ ਵਲੌਗ ਸ਼ੂਟ ਨਹੀਂ ਕੀਤਾ। ਤੇ ਹੁਣ ਆਪਾਂ ਚੱਲੇ ਆ ਗੱਗੂ ਕੇ।
ਚਲੋ ਜੀ, ਗੱਗੂ ਕੇ ਚੱਲਦੇ ਆ ਪਾਣੀ 'ਚ, ਆ ਜਾ।
ਆ ਜਾ ਉਰੇ, ਗੱਲ ਸੁਣ। ਫੇਰ ਲਵੇੜ ਲਈ ਪੈਰ, ਲਵੇੜ ਲਈ ਪੁੱਤ, ਲਵੇੜ ਲਈ, ਕੋਈ ਗੱਲ ਨਹੀਂ, ਫੇਰ ਕੀ ਆ।
ਬੜੀ ਆ ਗਿਆ, ਬੜੀ ਆ ਗਿਆ, ਬੜੀ।
ਤੇ ਹੁਣ ਨਾ ਆਪਾਂ ਕੁਛ ਦੇ ਟਰੈਕਟਰ ਦੀ ਛਤਰੀ ਨਾਲ ਦੇਖ ਕੇ ਉਹਨੇ ਨਾਲ ਡੈਕ ਲਵਾਇਆ, ਉਹਨੇ ਡੈਕ ਸੁਣ ਕੇ ਆਉਣੇ ਆ ਸਾਡੇ ਪਿੰਡ ਵਾਲੇ ਮੁੰਡੇ ਸੇਵੀ ਕੋਟਲੀ ਵਾਲੇ ਤੋਂ। ਹੁਣ ਜੋਤ ਨੇ ਦੇਖੀ ਜਾ ਕੇ ਪਾਰਟੀ ਮੰਗਣੀ। ਕੀ ਹੋ ਗਿਆ?
ਹੋਰ ਰੋਣ ਲੱਗ ਗਈ। ਕੁਛ ਨਹੀਂ ਕਹਿੰਦੇ ਉਹ, ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ। ਚਲੋ ਵੀ, ਫੁੱਲ ਕਰਕੇ ਆਵਾਜ਼।
ਇਹ ਮੁੰਡਿਆਂ ਨੇ ਛਤਰੀ ਲਵਾਈ ਆ ਕਹਿੰਦੇ।
ਚਲਾਉਣਾ ਆ ਮੈਂ, ਪਰਾਂ ਹੋ ਜਾ।
ਚਲਾਉਣਾ ਇਹਨੇ। ਉਹ ਚੱਲੀ ਮੰਮਾ ਟਰੈਕ ਤੇ ਚੱਲੇ।
ਨਹੀਂ ਲਾ ਲੈ ਬਿਨਾਂ ਕਿਸੇ ਨੂੰ। ਗਾਣਾ ਲਾਓ ਗਾਣਾ।
ਡੈਡੀ ਦਾ ਸਾਥੀ ਬੜੀ ਨਾਲ ਹੀ ਕਰਦਾ ਉਹਦੇ ਵੀ ਡੈਡੀ ਕਿਤੇ ਚੱਲਣਾ ਜਾਵੇ ਕਿਤੇ ਪਾਸੇ ਹਸੇ। ਹਾਂ, ਡੈਡੀ ਨੂੰ ਲੈ ਕੇ ਆਇਆ, ਡੈਡੀ ਨੂੰ ਲੈ ਕੇ ਆ।
ਤੇ ਆ ਜਾਂਦੀ ਆ ਬਾਹਰੋਂ। ਹਾਂ, ਨਿਸ਼ਾਨ ਲਿਆ।
ਨਹੀਂ ਬਾਲੇ ਆ।
ਫਿਰ ਤੂੰ ਮੈਨੂੰ ਫੋਨ ਤਾਂ ਕਰਦੀ, ਮੈਂ ਕਿਹਾ ਕੱਲ ਫੋਨ ਕਰੂਗੀ, ਮੈਂ ਤਾਂ ਸੌਂ ਗਈ ਸੀ।
ਹੋਰ ਡਾਂਗ ਲਿਆਵਾਂ ਲੜਨ ਵਾਸਤੇ?
ਆ ਮੈਂ ਕਾਫੀ
ਟਰੈਕਟਰਾਂ ਦੇ ਝੂਟੇ ਲੈਣੇ ਆ ਹਨਾ। ਸਬਜੀ ਸੁਬਜੀ ਧਰਨੀ ਆ ਕਿ ਨਹੀਂ ਕੋਈ? ਚਲਾ ਲਾ ਤਾਈ ਜੀ ਨਾ ਹੋਵੇ ਤਾਂ ਬਾਹ ਹੀ ਨਹੀਂ ਕਰਦਾ ਕੰਨਾ ਨਾ।
ਆ ਦੇ 20 ਘੰਟੇ ਲਾਤੇ ਕੰਨੇ। ਫੋਨ ਫੜਿਆ ਹੱਥ 'ਚ ਮੇਰੇ, ਹੌਲੀ ਚਲਾ ਗਾ।
ਉਹ ਕਹਿਣ ਤਾਂ ਪਾਉਣੀ ਆ।
ਰਹਿਣ ਦੇ, ਗਾਲਾਂ ਪੈਣੀਆਂ ਕੰਨੇ ਨੂੰ, ਕਿਹੜਾ ਇੰਨੀ ਉੱਚੀ ਆਵਾਜ਼ ਕੀਤੀ ਆ। ਇੱਧਰ ਨੂੰ ਲੈ ਜੀ ਕੰਨੇ ਕੇ ਘਰੇ। ਓਏ, ਮੈਂ ਕਿਹਾ ਚਲਾਉਣਾ ਨਹੀਂ ਉਹਦਾ, ਮੈਨੂੰ ਲੱਗਦਾ ਹੌਲੀ। ਹਾਏ,
ਲੈ ਲੱਗ ਗਈ। ਬਸ ਬਸ ਬਸ, ਮੈਨੂੰ ਲਾ ਲੈਣ ਦੇ।
ਮੈਂ ਲਾਣੀ ਮੈਂ ਮੈਂ ਕੀ ਗੱਲ, ਕੀ ਹੋ ਗਿਆ?
ਤੇਰੀ ਵਾਰੀ ਆਈ।
ਲਿਆ ਉਰੇ ਫੜਾ, ਮੈਨੂੰ ਲਾਉਣ ਦੇ, ਬਾਹਰ ਨਿਕਲੂਗੀ।
ਆ ਮੈਂ ਪਹਿਲੇ ਨੀਤ ਲਾਈ ਜਾਂਦੇ ਆ। ਲਿਆ ਲਿਆ ਕੰਨੇ
ਹਨਾ ਥੱਲੋਂ ਦੀ ਲਾਉਣੀ।
ਐ ਥੋੜੀ ਲੱਗੂਗੀ ਅੱਗ ਜੋਤ ਯਾਰ।
ਲਿਆ ਫੜਾ ਦੇ।
ਥੱਲੋਂ ਲਾਟ ਲੱਗੂਗੀ।
ਅਸੀਂ ਇੱਧਰ ਦੀ ਬੀਬੀ ਕੋਲੇ ਹੋ ਕੇ ਆ ਗਿਆ, ਫੜਨ ਨਹੀਂ ਦਿੰਦਾ ਸੀ।
ਉਧਰ ਫੜਾ ਅੱਗ, ਖੜੇ ਖੜੇ ਉਧਰ।
ਓਹੋ ਜਾ ਯਾਰ, ਨੂੰ ਅੱਗ ਲਾਉਂਦਾ ਕਰਨ ਨੂੰ ਅੱਗ ਲਾਉਣ ਦਾ ਹਿਸਾਬ ਬਹੁਤ ਆ ਬਈ। ਕਰਨ ਤੂੰ ਬੜੀ ਅੱਗ ਲਾ ਲੈਣਾ।
ਅੱਗ ਬਹੁਤ ਲਾ ਲਈ।
ਅਮਰੂਦ ਦੀਆਂ ਆਟੀਆਂ।
ਕੀ ਆਂਦਾ?
ਪਤਾ ਨਹੀਂ ਕੀ ਹਿਸਾਬ ਦਾ, ਮੇਰਾ ਨਹੀਂ ਆਦਾ। ਮਾਮੂ ਨਾ ਉਧਰ।
ਸਮਰ ਮੱਛਰ।
ਕਢਾ ਲਿਆਂਦਾ ਸਾਰੇ।
ਹਾਂ।
ਪਤਾ ਇਹਨੂੰ ਸਾਰਾ ਹੀ ਆ, ਦੇਖ ਲੈ।
ਖਾ ਲਾ।
ਖਾਧੀ ਨਹੀਂ ਜਾਣੀ ਇਹ।
ਕਿਉਂ ਨਹੀਂ ਖਾਧੀ ਹੋਣੀ? ਪੋਲੀ ਕਰ ਕਰਕੇ ਖਾ ਜੂ।
ਅੱਗੇ ਅਮਰੂਦ ਦੀ ਫਾੜੀ ਫਾੜੀ ਕਰਦੀ।
ਨੂਨ ਵਾਲੀ ਹੈ ਕਿਹੜਾ ਉਹ?
ਆਹੋ, ਆਟਾ ਪਿਆ ਇੱਥੇ।
ਲਸਣ ਪਕੌੜੀਆਂ।
ਨੱਚ ਵੀ।
ਮਚਾ ਤੇ।
ਕਰਨ ਨੂੰ ਬਈ ਬਹੁਤ ਅੱਗ ਲਾਉਣ ਦਾ ਹਿਸਾਬ ਆ। ਜੋਤ ਨੂੰ ਅੱਗ ਨਹੀਂ ਲਾਉਣੀ ਆਉਂਦੀ। ਇੰਨਾ ਸੇਕ ਆ ਨਾ, ਕੱਲਾ ਧੂੰਆਂ ਨਿਕਲਦਾ ਇਹ ਚੋਂ।
ਲਾਟਾਂ ਹੀ ਨਿਕਲਣੀਆਂ ਕੱਲੀਆਂ ਤੋਂ ਬਣਾ ਲੱਗੀ ਹੈ।
ਮੈਨੂੰ ਨੀ ਲੱਗਦਾ ਤੰਦੂਰ ਤਪੂਗਾ ਅੱਜ, ਵੇਖੀ ਜਾਂਦੀ ਆ।
ਕਿਉਂ ਤਪੂ? ਕੀ ਵੇਖੀ ਜਾਂਦੀ?
ਤੰਦੂਰ ਤਪਦਾ ਕਿ ਚੁੱਲ੍ਹੇ ਦੀਆਂ ਖਾਂਦੇ ਆ।
ਤਪੂਗਾ ਕੰਨੇ ਤਪੂਗਾ। ਹਲਾ ਤੂੰ।
ਤੰਦੂਰ ਤਪ ਗਿਆ ਨਾ, ਤੇ ਫਿਰ ਹੁਣ ਆਪਾਂ ਇੱਕ ਅੱਧੇ ਦਿਨ ਚ ਤੰਦੂਰੀ ਬਣਾਵਾਂਗੇ,
ਹਾਂ। ਚਿਕਨ।
ਫਿਰ ਇਹਦੇ ਨਾਲ ਤਪਾ ਕੇ, ਕਿ ਨਹੀਂ ਕਰਨ?
ਤੇ ਜਾਲੀ ਦਾ।
ਲੈਗ ਪੀਸ ਲਿਆਵਾਂਗੇ ਤੰਦੂਰੀ ਸੌਸ ਦੇ ਨਾਲ, ਕਿ ਨਹੀਂ?
ਤੁਸੀਂ ਤੇ ਖਾਂਦੇ ਨਹੀਂ ਹੁੰਦੇ।
ਕੌਣ ਨਹੀਂ ਖਾਂਦਾ?
ਮੈਂ ਤੇ ਮੈਨੂੰ ਦੱਸ,
ਲੈ
ਛੱਡਦੇ ਕੁਛ ਨਹੀਂ ਕਿਨੂੰ।
ਮੈਨੂੰ ਤੇਰੇ ਸਾਹਮਣੇ ਤਾਂ ਖਾਦਾ ਮੈਂ ਉਦੋਂ।
ਆਪ ਹੀ ਦੋ ਦੋ ਕੇ ਪਹਿਲਾਂ ਪਹਿਲਾਂ ਲਿਆਉਂਦਾ ਸੀ।
ਤੇ ਪਹਿਲਾਂ ਵੀ ਖਾਂਦੀ ਸੀ, ਵਿਆਹ ਤੋਂ ਬਾਅਦ ਆ ਹੁਣ ਇੰਡੀਆ ਆ ਕੇ ਖਾਣ ਲੱਗੀ ਆ। ਡਾਕਟਰ ਨੇ ਜਦੋਂ ਤਕਦੀਰ ਹੋਣ ਵਾਲੀ।
आग कहते हैं बुझी को राख कहते हैं, जिसका नाम किलकियो है उसको जोत कहते हैं।
ਕਿਲਕੀ ਇੱਥੇ ਖੋਲ ਲਈਏ ਕਿਲਕੀ ਆਪਾਂ।
ਕਿਲਕਿਓ ਦਾ ਮੀਨਿੰਗ ਪਤਾ? ਗ੍ਰੀਕ ਭਾਸ਼ਾ ਦੇ ਵਿੱਚ, ਗ੍ਰੀਕ ਭਾਸ਼ਾ ਦਾ ਸ਼ਬਦ ਹੈ ਕਿਲਕਿਓ। ਕਿਲਕਿਓ ਦਾ ਮੀਨਿੰਗ ਹੁੰਦਾ ਜਿਵੇਂ ਆਪਾਂ ਮੈਸ ਨਹੀਂ ਕਹਿ ਦਿੰਦੇ, ਆਪਣੇ ਕਾਲਜਾਂ ਦੇ ਵਿੱਚ ਮੈਸ ਹੁੰਦੀ ਆ ਜਾਂ ਕੰਟੀਨ ਕਹਿ ਦਿੰਦੇ ਹਾਂ। ਕੰਟੀਨ ਤਾਂ ਇੰਗਲਿਸ਼ ਦਾ ਵਰਡ ਆ ਗਿਆ ਵੈਸੇ। ਜਿਵੇਂ ਆਪਣੇ ਸਕੂਲਾਂ 'ਚ ਹੁੰਦੀਆਂ ਜਾਂ ਕਾਲਜਾਂ 'ਚ ਹੁੰਦੀਆਂ, ਉਹ ਵਰਡ ਦਾ ਸਾਡੀ ਮਾਲਕ ਨੇ ਦੱਸਿਆ ਸੀ। ਇਹ ਟੀ-ਸ਼ਰਟ ਲੈ ਕੇ ਆਈ ਸੀ ਜੋਤ, ਮੈਨੂੰ ਲੱਗਦਾ ਇਹਨੇ ਪਾ ਪਾ ਕੇ ਐਂ ਪਾੜ ਲੈਣੀ ਆ।
ਇਹ ਮੈਂ ਰੱਖੀ ਹੋ ਸੀਗੀ, ਅੱਜ ਮੇਰੇ ਹੱਥ ਆ ਗਈ, ਪਾ ਲਈ ਫਿਰ। ਤੇ ਮੇਰੀ ਗੱਲ ਸੁਣ, ਆਪਾਂ ਕਿਲਕੀ ਉਹ ਇੱਥੇ ਨਾ ਖੋਲ ਲਈਏ ਇੰਡੀਆ 'ਚ, ਕਿਸੇ ਨੂੰ ਸਮਝ ਨਹੀਂ ਲੱਗਣੀ ਬਸ ਹਨਾ ਕਿਲਕੀ ਉਹ ਕੀ ਆ।
ਕਿਲਕਿਓ ਚਲਾਇਆ ਕਿਹੜਾ ਕਰੂਗਾ, ਆਪਾਂ ਤਾਂ ਟੂਰਾਂ ਤੇ ਰਹਿੰਦੇ ਹਾਂ ਹੁਣ।
ਆਹ ਗੱਲ ਚੋਬਰ ਨੇ ਵਧੀਆ ਕੀਤੀ। ਜਹਾਜ਼ਾਂ ਵਿੱਚ ਟੂਰ ਨੇ ਕੀ ਆ ਗਾਣਾ?
ਜਹਾਜ਼ਾਂ ਵਿੱਚ ਪੈਰ ਨੇ, ਟੂਰਾਂ ਉੱਤੇ ਟੂਰ ਨੇ, ਮੜਕ ਆਸਟ੍ਰੇਲੀਅਨ ਫੱਬਦੇ ਨੇ, ਬਸ ਇਹ ਬਾਅਦ ਨਹੀਂ ਆਉਂਦਾ।
ਮੜਕਨ ਆਸਟ੍ਰੇਲੀਆ ਨਾਲ ਲੌਂਗ ਕੋਟ ਫੱਬਦੇ। ਬਸ ਬਾਬਾ ਇੰਨੇ ਜੋਗੇ ਕਰ ਦੇਵੇ, ਲੌਂਗ ਕੋਟ ਪਾ ਕੇ ਜਾਈਏ ਕਿਸੇ ਕੰਟਰੀ।
ਆਹ ਪਕੌੜੀਆਂ ਸਿਰਾ ਹੀ ਆ।
ਉਹ ਫਿਰ ਕੈਨੇਡਾ ਹੀ ਜਾਓ, ਕੈਨੇਡਾ ਹੀ ਜਾਵਾਂਗੇ, ਕੋਈ ਨਹੀਂ, ਟੈਨਸ਼ਨ ਨਾ ਲਓ। ਐਂ ਬਸ ਤੰਦੂਰ ਤਾਂ ਤਪਾ ਤਾ ਐ ਤਪਦੇ ਤੰਦੂਰ।
ਮੰਮੀ ਨੂੰ ਮੇਰੀ ਨੂੰ ਕਹੀ ਮਾੜਾ। ਹਾਂ, ਆਪ ਕਿਹਾ ਸੀ ਕਿ ਤਪੜਾ ਨਹੀਂ ਤੁਹਾਡੇ ਤੋਂ, ਤਪਾ ਕੇ ਦਿਖਾ ਦਿਓ। ਲੈ ਦਿਖਾ ਤੇ ਦੱਸ ਹੁਣ ਕੀ ਦਿੰਦਾ।
ਤੰਦੂਰ ਤਪਾਉਣ ਦੀ ਖੁਸ਼ੀ ਚ ਲੱਡੂ ਦਾ ਪ੍ਰਸ਼ਾਦ, ਸਾਰੇ ਪਰਿਵਾਰ ਵੱਲੋਂ ਮਨਾਈ ਗਈ ਖੁਸ਼ੀ, ਲੱਡੂ ਦਾ ਪ੍ਰਸ਼ਾਦ।
ਮੰਮੀ, ਉਹ ਤੋਂ ਵੇਖ ਲਿਓ, ਸੈੱਟ ਨਾ ਦੇ ਦੇ। ਨਹੀਂ ਨਹੀਂ, ਸਮਰ। ਹਲੋ, ਮਾੜੀ ਜਿਹੀ ਨਿਗਾਹ ਰੱਖ ਲਿਓ।
ਤੂੰ ਤਾਂ ਲੱਡੂ ਖਾਂਦੀ ਨਹੀਂ ਆ।
ਭਾਬੀ ਨੂੰ ਆਖ ਦਿਓ ਮਾੜਾ ਜਿਹਾ ਕਹਿ ਆ ਜਾ, ਤੰਦੂਰ ਤਪ ਗਿਆ ਰੋਟੀ।
ਓਏ। ਪਹਿਲੀ ਰੋਟੀ ਲੱਗ ਚੁੱਕੀ ਆ ਬੇਟੇ, ਤੰਦੂਰ ਤਾਂ ਪੈ ਗਿਆ ਨਹੀਂ, ਤੰਦੂਰ ਤਪ ਗਿਆ।
Thank you. ਰੋਟੀ ਵੀ ਐ ਲਾਤੀ ਮੈਂ ਮਿੰਟੋ ਚ।
ਚਲੋ ਜੀ, ਚੱਕੋ ਥਾਲੀਆਂ ਆਪਦੀਆਂ ਤੇ ਖਾਓ, ਨਾਲ ਸੁੱਕੀਆਂ ਮਿਰਚਾਂ।
ਹੁਣ ਵੇਖਦੇ ਆ ਜਾ ਕੇ।
ਆਹ ਦੇ।
ਤੁਝੇ ਮਿਰਚੀ ਲੱਗੀ ਤੋ ਮੈਂ ਕਿਆ ਕਰਾਂ ਹੈ।
ਪਾਠ ਕਰੀ ਜਾਂਦੀ ਆ ਭਾਬੀ। ਭਾਬੀ ਪਾਠ ਕਰੀ ਜਾਂਦੀ ਆ, ਕਹਿੰਦੀ ਮੈਨੂੰ ਟਾਈਮ ਲੱਗ ਜੂਗਾ ਹਜੇ ਮੈਂ।
ਅੱਛਾ,
ਆਹ ਦੇਖਿਓ ਮੱਛੀ ਜੀ, ਮਿਰਚ ਜੀ।
ਕਹਿੰਦੀ ਤੂੰ ਚਾਹ ਮੇਰਾ ਸੇਕ।
ਕਰਨ, ਆਹ ਦੇਖੀ, ਆਹ ਦੇਖੀ, ਫਰਕ ਹੈਗਾ ਕੋਈ?
ਮੈਂ ਕਿ ਲਾ ਰੋਟੀ। ਆ ਮੈਂ
ਮੈਂ ਚੱਕ ਜੋ ਤੇ ਡੈਡੀ ਨੇ ਤੇਰੇ ਸੰਦ ਬਣਾਤੇ, ਠੀਕ ਹੈ? ਤੰਦੂਰ ਟੰਗ ਲਿਆ ਕਰ ਮੋਢਿਆਂ ਤੇ, ਰੋਟੀਆਂ ਲਾ ਲਾ ਖਵਾਈ ਜਾਇਆ ਕਰ। ਸਹੀ ਗੱਲ ਹੈ।
ਸੇਕ ਘੱਟ ਨਹੀਂ ਲੱਗਦਾ?
ਛੇਕ ਘਟ ਵੀ ਗਿਆ ਐਡੀ ਛੇਤੀ?
ਨਹੀਂ, ਉਹ ਤੂੰ ਸੇਕ ਤਾਂ ਪੂਰਾ ਹੈ।
ਨੀਵੀਂ ਲਾ ਰੋਟੀ ਜੋਤ।
ਆ ਰੋਟੀ ਮਾੜੀ।
ਕੁੜੀ ਰੋਣ ਲੱਗ ਪਈ।
ਪਤਾ ਨਹੀਂ ਕਿਸੇ ਨੇ ਅਸੀਸ ਦੇਣੀ ਹੈ ਕਿ ਨਹੀਂ ਦੇਣੀ, ਮੁੜਕਾ ਆ ਗਿਆ ਮੈਨੂੰ ਤਾਂ ਮੁੜ ਤੰਦੂਰ ਤਪਾਉਂਦੇ ਨੂੰ।
ਸੀਸ ਦੇਤੀ।
ਕੀ
ਆਉਂਦੇ।
ਅਸੀਸ? ਤੂੰ ਅਸੀਸ ਫਿਲਮ ਵਾਲੀ ਅਸੀਸ ਆ ਤੂੰ?
ਕੌਣ ਰੋਂਦਾ ਵਾ?
ਸਮਰ।
ਅੱਜ ਕੱਲ ਤਾਂ ਐ ਆ, ਕੰਨਾਂ 'ਚ ਜਵਾਕਾਂ ਦੀਆਂ ਰੋਣ ਦੀਆਂ ਸੀ।
ਹੋਰ ਮੈਂ ਇਹ ਸੋਚਦਾ ਸੀਗਾ, ਮੈਂ ਕਿਹਾ ਵੀ ਹੁਣ ਇਹਨਾਂ ਦੇ ਕਾਵਾਂ ਰੌਲੀ ਲੱਗੀ ਰਹਿੰਦੀ ਹੈ ਦੀਪੂ ਕੇ, ਹੈਨਾ?
ਹਾਂ। ਹੋਰ ਹੋਰ।
ਤਿੰਨ ਚਾਰ ਜਵਾਕ ਆ।
ਹੁਣ ਜਮਾ ਸੁੰਨ ਸੜਾ ਹੋਣੀ ਆ।
ਤੇ ਹੋਰ।
ਆਪਣੇ ਵੀ ਪੈ ਜਾਣੀ ਜਦੋਂ ਇਹਨਾਂ ਨੇ ਚੱਲ ਲੈਣਾ।
ਹਾਂ। ਤੇ ਆਪਣੇ ਹੁਣ ਤੂੰ ਵੇਖ ਵੀ ਆਪਣੇ ਇਕੱਲੀ ਤਕਦੀਰ, ਆਪਾਂ ਤਕਦੀਰ ਦੇ ਮਗਰ ਭੱਜੇ ਭੱਜੇ ਦੋ ਤਿੰਨ ਜਦੋਂ ਹੋ ਗਏ,
ਲੈ।
ਮਤਲਬ ਦੋ ਤਿੰਨ ਜਵਾਕ ਹੋਣ ਤਾਂ ਰੌਲਾ ਹੀ ਨਹੀਂ ਉਹ।
ਲਾ ਤਾਂ ਮੈਂ ਕੀ।
ਕੀ ਲਾਵਾਂ? ਲਾ ਆਪੇ।
ਆਹਾ ਇੱਟ ਦੋਨੇ ਜਾਣੀ ਆ।
ਹੈਂ?
ਮੈਂ ਤਾਂ ਮੰਮੀ ਦੋਨੇ ਐਂਡ ਤੇ ਰਹਿ ਜਾਣੀ ਆ।
ਮੈਂ ਮੰਮੀ ਨੂੰ ਆਖਿਆ, ਮੈਂ ਕਿਹਾ ਚੋਪੜ ਰੋਟੀਆਂ ਆਹ ਫੁੱਲੀ, ਕਿਹਨੂੰ ਭੁੱਖ ਲੱਗੀ ਆ ਓਏ?
ਹੁਣ ਖੁੱਲਣਗੀ ਆ।
ਐਤਕੀ ਹੁਣ ਤਾਂ ਪਿਆ। ਚੱਕ ਮੰਮੀ।
ਆਹ ਦੇ ਗਰਮ ਗਰਮ ਰੋਟੀ ਉਹਨਾਂ ਨੂੰ ਜਾ ਕਰਨ ਰੋਟੀ ਦੇ ਅੰਦਰ ਜਾ ਗਰਮ
ਮੱਚ ਹੀ ਗਈਆਂ।
ਖਾ ਵੀ ਲਈ
ਗਰਮ।
ਜਾ ਅੰਦਰ ਰੋਟੀ ਫੜਾ ਕੇ ਆਈ ਬਾਈ ਬਣ ਕੇ।
ਮੈਨੂੰ ਤਾਂ ਲੱਗਦਾ ਖਾ ਲਈ ਹੋਣੀ ਉਹਨਾਂ ਨੇ।
ਆ ਦੋਨੇ ਲੈ ਜਾ ਗਰਮ ਗਰਮ।
ਆ ਲੈ ਜਾ ਦੋ ਰੋਟੀਆਂ।
ਘਿਓ ਤਾਂ ਲਾ ਮੰਮੀ।
ਲਾਇਆ ਕੇ ਥੱਲੇ ਆ ਪੌਣੇ ਥਾਣੇ ਚੱਕ ਕਰ।
ਆ ਪੌਣੇ ਸਣੇ ਲੈ ਜਾ। ਦੇਖੋ ਵੀ ਜੋਧ ਦੇ ਰਾਜ ਵਿੱਚ ਕੋਈ ਢਿੱਡ ਜ਼ਿਆਦੇ ਭਰਨ ਨਾਲ ਤਾਂ ਮਰ ਸਕਦਾ, ਪਰ ਭੁੱਖਾ ਨਹੀਂ ਮਰ ਸਕਦਾ।
ਕੀ ਹੋ ਗਿਆ?
ਹੁਣ ਕੋਲਡ ਕਾਫੀ। ਖੜ ਜਾ ਕਰਾਂ, ਚੋਰ ਚੋਰ ਚੋਰ, ਖੜ ਜਾ, ਖੜ ਜਾ ਕਰਾਂ।
ਹੈ? ਕੀ ਖਾਣਾ? ਲੱਡੂ? ਲੱਡੂ ਬਣ ਮੈਂ ਗਿਆ ਇਹ ਦੂਜਾ ਮੈਂ ਗਿਆ, ਇਹ ਦੂਜਾ ਮੈਂ
ਫਿਰ ਚੋਰਾਂ ਵਾਂਗੂ ਕਾਹਤੇ ਕੱਢਦੀ?
ਸਾਰੀਆਂ ਆਦਤਾਂ ਹੀ ਇਹਨਾਂ ਦੇ ਆ।
ਆ। ਇੰਨੇ ਲੱਡੂ ਇਹਨੂੰ ਪਸੰਦ ਆ, ਇੰਨੇ ਲੱਡੂ ਖਾਂਦਾ। ਦੂਜਾ ਮੈਂ ਗਿਆ ਨੂੰ ਮੰਮੇ ਤੇ ਮਹਿਕਦੀਪ, ਮੰਮੇ ਤੇ ਮੋਹਦੀਪ, ਮੰਮੇ ਤੇ ਮਾਮਾ
ਹੂੰ।
ਨਾ ਵੀ ਇੱਕੋ ਹੀ ਆ, ਨਾ ਵੀ ਇੱਕੋ ਹੀ ਆ ਫਿਰ।
ਹੈ। ਨਾਮ ਤੇ ਇੱਕ ਅੱਖਰ ਤੇ ਇਹਨਾਂ ਦੀਆਂ ਵੀ ਸੇਮ ਆ ਆਦਤਾਂ ਵੀ।
ਦਹੀਂ ਵੀ ਸਿੰਪਲ ਖਾਣਾ ਹੈ।
ਕੀ ਖਾਣਾ, ਕੀ ਬਣਾਉਣੀ ਆ?
ਕਾਫੀ ਬਣਾਉਣੀ ਆ। ਹਾਂ ਪੁੱਤ, ਕੀ ਹੋ ਗਿਆ?
ਬਣ ਗਿਆ ਫਰੈਪੇ।
ਫਰੈਪੇ ਵਾਲੀ ਮਸ਼ੀਨ ਵਾਲੀ ਘੈਂਟ ਹੁੰਦੀ ਆ।
ਉਹ ਸਹੀ ਬਣਾਉਂਦੀ ਆ ਫਰੈਪੇ ਅੱਜ।
ਚੱਕਣੇ ਨਹੀਂ ਦਿੱਤੀ ਤੂੰ ਮੈਂ ਕੀ ਬਿਠਾ ਦੇ ਇਹਨੂੰ ਸੈਲਫ ਤੇ ਬਿਠਾ।
ਚੱਲ।
ਇਹ ਮੋਹਦੀਪ ਆ ਬਾਈ, ਇਹ ਕਹਿੰਦੇ ਮੇਰੇ ਵਰਗੀ ਹੈ ਜਮਾਂ। ਮੇਰੇ ਵਰਗੇ ਆ? ਕਮੈਂਟ ਕਰਕੇ ਤੁਸੀਂ ਵੀ ਦੱਸਿਓ ਵੀ ਇਹ ਮੇਰੇ
ਕਹਿੰਦੀ ਨਹੀਂ, ਕਹਿੰਦੀ ਨਹੀਂ।
ਬਣੀ ਨਹੀਂ ਹਜੇ।
ਆਦਤ ਮਿੱਠਾ ਮਿੱਠਾ ਘੱਟ ਸੀ, ਸਾਰੇ ਤੇਜ਼ ਮਿੱਠੇ ਵਾਲੇ ਆ, ਧੂਰਕੋਟ ਵਾਲੇ, ਮੰਡੀ ਵਾਲੇ।
ਤੁਹਾਡੇ ਵੀ ਜ਼ਿਆਦਾ ਪੀਂਦੇ ਆ।
ਬਾਲਾ ਜ਼ਿਆਦੇ ਨਹੀਂ, ਠੀਕ ਆ।
ਬਾਈਕੀਆਂ ਦਾ, ਬਾਈਕੀਆਂ ਦਾ।
ਕੁਛ ਨਹੀਂ ਦੱਸਿਆ ਹਜੇ ਤਾਂ।
ਮੈਂ ਰਾਤ ਤੇ ਆ ਗਈ, ਸੌਣਾ ਹੀ ਆ, ਆਥਣੇ ਜੇ ਆ ਗਈ।
ਉਹਨੂੰ ਗਏ ਉਹਨੇ ਵੀ ਉਹ ਵੇਖ ਲਈ, ਉਹਨੇ ਵੇਖ ਲਈ।
ਸਿਨੇਮਾ ਬॉयਜ਼
ਓਲਡ ਬॉयਜ਼ ਮੂਵੀ ਦੇਖ ਰਹੇ ਆ।
ਅੱਜ ਤਾਂ ਪੁਰਾਣੀ ਲਵਾਈ ਹੈ ਸਪੈਸ਼ਲ, ਕਹਿ ਕੇ ਆਂਦੇ ਪੁਰਾਣੀ ਲਾ, ਸਾਨੂੰ ਨਵਿਆਂ ਨੂੰ ਦੇ ਜਾਣਦੇ ਨਹੀਂ ਹੈਗੇ।
ਕੌਣ?
ਜਿਵੇਂ ਪੁਰਾਣਿਆਂ ਨਾਲ ਤਾਂ ਕੌਫੀਆਂ ਪੀਂਦੇ ਰਹੇ ਹੁਣ।
ਕਦੋਂ ਦੇ ਲੱਗੇ ਹੋ ਆ?
ਤੇ ਹੋਰ।
ਅੱਛਾ, ਪੌਜ਼ ਕਰਦੇ ਇੱਥੇ ਹੀ, ਇੱਥੋਂ ਹੀ ਚਲਾਵਾਂਗੇ ਫਿਰ।
ਹੂੰ। ਕੌਣ ਆਂਦਾ?
ਡੈਡੀ
ਨਾ ਆਈ ਆ।
ਜੂਸ ਪੀ ਕੇ ਆਏ ਤੇ ਕਹਿੰਦੇ ਅਸੀਂ ਸਮੋਸੇ ਵੀ ਖਾ ਕੇ ਆਏ।
ਸਮੋਸੇ ਤਾਂ ਕਦੋਂ ਖਾਦੇ? ਜੂਸ ਪਿਆਇਆ ਕੱਲਾ ਇਹਨਾਂ ਨੂੰ।
ਰੋਟੀ ਖਾਈ।
ਕੀ ਗਾਣਾ ਲਾਵਾਂ ਇਹਦੇ ਤੇ?
ਐਵੇਂ ਨਾ ਜਾਣਾ ਮੰਮੀ ਨੂੰ,
ਤੁਹਾਡਾ ਮੋਬਾਈਲ ਜਾਣ।
ਟੱਚ ਮੋਬਾਈਲ ਚਲਾਉਣਾ ਆਉਂਦਾ।
ਮੰਮੀ ਦੀ ਬਾਂਹ ਟੁੱਟ ਗਈ, ਤੋੜ ਹੀ ਦਿੱਤੀ ਹੈ। ਹੋਰ ਆਪਦੀ ਆਪ ਵੀ ਜਲੂਸ ਕੱਢੀ ਜਾਂਦੇ ਆ। ਆਹੋ, ਬਾਂਹ ਟੁੱਟ ਗਈ, ਬਾਂਹ ਟੁੱਟ ਗਈ।
ਤੇ ਮੰਮੀ ਟੁੱਟੀ ਆ, ਹੋਰ ਕੀ ਆ।
ਕੋਠੜੀ ਆ ਕੇ ਮੈਂ ਆਈ ਨਹੀਂ ਪਤਾ, ਕੋਠੜੀ ਆ ਕੇ ਹੋਰ ਆਪਦੀ ਆਪ ਹੀ ਹੈ।
ਆਹੋ,
ਮੰਮੀ ਨੂੰ ਐ ਨਾ ਜਾਣਾ ਬਈ, ਮੋਬਾਈਲ ਪੂਰਾ ਆਉਂਦਾ ਟੱਚ ਚਲਾਉਣਾ।
ਪਹਿਲੀ ਵੀ ਪਾਈ ਕਲਿੱਪ ਜਿਹੜੀ ਤੇਰੀ ਬੇਇੱਜ਼ਤੀ ਹੋਈ ਆ।
10 10 ਪੜ੍ਹੀ ਆ ਮੰਮੀ ਸਾਡੀ। ਮੰਮੀ ਤੂੰ ਕਿੰਨਾ ਪੜ੍ਹੀ ਆ?
8, ਦੋ ਕਲਾਸਾਂ ਦਾ ਹੀ ਫਰਕ ਆ।
ਹੈਂ?
8ਵੀਂ ਚ ਫੇਲ, ਮੰਮੀ 10ਵੀਂ ਚ ਫੇਲ ਹੋ ਗਈ ਸੀ।
ਤੂੰ ਇਹ ਦੇਖ, ਡੈਡੀ
ਕੌਣ?
ਤੁਸੀਂ
ਪਾਸ ਆ 10ਵੀਂ ਚੋਂ।
ਦਸਵੀਂ ਤਾਂ ਪਾਸ ਆ।
11ਵੀਂ ਕਾਹਤੇ ਨਹੀਂ ਕੀਤੀ ਫੇਰ?
ਲਾਇਆ ਹੀ ਨਹੀਂ।
ਪਾਪੇ ਨੂੰ ਕਹਿ ਦੇਣਾ ਸੀ, ਪਾਪੇ ਨੂੰ ਵੀ 11ਵੀਂ।
ਪਾਪਾ ਦਾ ਬਸ।
ਨਹੀਂ, ਡੈਡੀ ਕਿੰਨਾ ਪੜਿਆ?
ਪਾਪਾ
ਕੀ?
ਡੈਡੀ, ਡੈਡੀ, ਕਿੰਨੀਆਂ ਕਲਾਸਾਂ ਪੜ੍ਹੇ ਆ ਤੁਸੀਂ? ਬਾਰੇ ਬੰਦ ਕਰਤਾ ਤਕਦੀਰ ਨੇ। ਡੈਡੀ ਮੰਮੀ ਕਿੰਨਾ ਪੜਿਆ?
ਡੈਡੀ ਪਤਾ ਨਹੀਂ ਕਿੰਨਾ। ਦੇਖ ਓਏ, ਪਾਪਾ 6, ਮੰਮੀ ਮੰਡੀ ਵਾਲੀ 8, ਇੱਥੋਂ ਵਾਲੀ 10।
8 9 ਡੈਡੀ। ਹਾਂ, ਡੈਡੀ ਵੀ 8। ਡੈਡੀ, ਕਿੰਨੀ ਕਲਾਸ ਪੜ੍ਹੇ ਆ ਤੁਸੀਂ? ਹੈਲੋ,
ਇੱਥੇ ਆਈ ਜਾਂਦੇ ਵਿਚਾਰੇ।
ਆਉਂਦੇ ਆ। ਚੱਲ ਪੁੱਛਦੇ ਆ, ਫੇਸ ਟੂ ਫੇਸ ਪੁੱਛਦੇ ਆ। ਡੈਡੀ, ਕਿੰਨੀਆਂ ਕਲਾਸਾਂ ਪੜ੍ਹੇ ਤੁਸੀਂ? ਮੈਂ ਕਹਿੰਦਾ
ਕੋਈ ਵੀ ਨਹੀਂ।
ਨਾ।
ਨਾ ਸਕੂਲ ਤਾਂ ਗਏ ਹੀ ਹੋਵੋਗੇ।
ਬਾਬੂ ਰਾਮ ਵਾਲੀ ਗੱਲ ਹੋਈ। सुबह मेरा बाप मुझे स्कूल छोड़ के आता था, 2 घंटे के बाद सारा स्कूल मुझे घर छोड़ के गया।
ਲਾਡੀ ਨੂੰ ਮੈਂ ਛੱਡ ਕੇ ਆਣਾ ਸਕੂਲੇ, ਜਦ ਘਰ ਆਉਣਾ ਢੇਰਾਂ ਵਾਲੀ ਪੀਹੀ ਚ ਘਰ ਆਉਣਾ।
हाँ।
ਨਹੀਂ, ਤੁਹਾਡੀ ਗੱਲ ਕਰਦੇ ਆ।
ਮੈਂ 8 ਪੜ੍ਹਿਆ ਸੀ।
8
ਹੈਂ?
8।
8 8, ਪਾਪਾ 6 ਤੇ ਮੰਮੀ 10।
8 8 ਇੱਕੋ ਜਿਹੇ।
ਮੰਮੀ ਸਾਰਿਆਂ ਨੂੰ ਵੱਧ ਪੜ੍ਹੀ ਹੋਆ।
ਉਹ ਤੁਸੀਂ ਗੋਲੀਆਂ ਲੱਭੀਆਂ ਮੇਰੀਆਂ ਗੱਲਾਂ ਨਹੀਂ ਇਹਨੂੰ ਮਾਰੀ ਜਾਂਦੇ ਆ।
ਗੋਲੀਆਂ ਦਾ।
ਗੋਲੀਆਂ ਲਿਆਓ ਭਾਲ ਕੇ ਨਾ।
ਡੈਡੀ ਵਿਚਾਰਾ ਕੱਲ ਦਾ ਕਹੀ ਜਾਂਦਾ ਬੁਖਾਰ ਚੜਿਆ, ਬੁਖਾਰ ਚੜਿਆ। ਗੋਲੀਆਂ ਵੀ ਗਵਾਤੀਆਂ ਇਹਨਾਂ ਨੇ, ਗੋਲੀਆਂ ਵੀ ਗਵਾਤੀਆਂ ਡੈਡੀ ਦੀਆਂ ਵਿਚਾਰੇ ਦੀਆਂ। ਨਾ ਥਰਮਾਮੀਟਰ ਲੱਭਦਾ।
ਹੁਣ ਤਾਂ ਗਲਾ ਵੀ ਖਰਾਬ ਹੋ ਗਿਆ।
ਗਲੇ ਵਾਲੀ ਤਾਂ ਪਈ ਆ ਦਵਾਈ, ਦਵਾਂ? ਜ਼ੁਕਾਮ ਬੁਖਾਰ ਵਾਲੀ ਦਵਾਂ ਗੋਲੀ?
ਠੀਕ ਹੈ। ਬਸ ਡੈਡੀ ਦਾ ਬੋਲ ਪਿਆ ਹੁਣ।
ਬੋਲਿਆ ਨਹੀਂ।
ਉਹ ਬੋਲਿਆ ਤਾਂ ਹੈ ਨਹੀਂ।
99.8 ਆ ਹੈਗਾ ਬੁਖਾਰ।
ਗਲਾ ਖਰਾਬ ਆ ਬੜਾ।
ਮੰਮੀ ਕਹਿੰਦੀ ਇਹਦੀ ਟੀਵੀ ਚ ਇਹਦੀ ਬਟਨ।
ਡੈਡੀ ਟੈਂਡ ਵੀ ਤਪੀ ਜਾਂਦੀ ਆ।
ਹੋਣ ਵਾਲਾ ਹੀ ਆ ਜ਼ਿਆਦੇ।
ਤੇ ਤੁਹਾਨੂੰ ਮੈਂ ਕਿਹਾ ਸੀਗਾ ਵੀ ਸ਼ਾਮ ਨੂੰ ਆਪਾਂ ਚੱਲੀਏ।
ਕਹਿੰਦਾ
ਆਹ ਗੋਲੀਆਂ, ਇੰਨਾ ਤਾਂ ਹੱਸਣ ਵਾਲੀ ਗੱਲ ਹੀ ਨਹੀਂ ਕੋਈ।
ਕਹਿੰਦਾ ਡੈਡੀ ਦੀ ਟੈਂਟ ਵੀ।
ਆਹ ਹੈ, ਇਹ ਤਾਂ ਗੋਲੀਆਂ ਹੈ।
ਇਹੀ ਆ ਇਹੀ
ਮੰਮੀ, ਪੁਰਾਣਾ ਵਲੌਗ ਛੱਡ, ਨਵੇਂ ਚ ਹਿੱਸਾ ਦੇ। ਡੈਡੀ ਜੀ ਕਹਿੰਦਾ ਟੈਂਟ ਵੀ ਤਪੀ ਜਾਂਦੀ ਆ। ਕੀ ਗੱਲ ਬਣੀ?
ਆਹ ਕਿਹਦੀਆਂ ਗੋਲੀਆਂ?
ਇਹ ਮੇਰੀਆਂ, ਇਹ ਡੈਡੀ ਦੀਆਂ ਆ, ਮੰਮੀ ਦੀਆਂ, ਮੇਰੀਆਂ।
ਡੈਡੀ ਦੀਆਂ ਤਾਂ ਉਹ ਸੀ।
ਆ ਮੇਰੀਆਂ।
ਉਹ ਆ ਡੈਡੀ ਦੀਆਂ।
ਉਹ ਆ ਮੇਰੀਆਂ ਭਰਾ।
ਕਾਲੀ ਗੋਲੀ ਦੇ ਵਿੱਚ।
ਹਾਏ ਓ ਰੱਬਾ।
ਓਹੋ।
ਮੰਮੀ ਕਹਿੰਦੀ ਐਡਾ ਮੰਜਾ ਦੀ
ਮੈਂ ਬਾਥਰੂਮ ਜਾਣਾ ਸੀ, ਮੇਰੇ ਚੱਪਲਾਂ ਉਧਰ ਪਈਆਂ, ਖਿੱਚਣ ਲੱਗਿਆ ਉਹਨੂੰ।
ਚੱਲ ਚੱਲ ਦੇਵਾ।
ਇਹਦੀ। ਪਾਪਾ ਸਾਡਾ ਡਾਕਟਰ ਵੀ ਆ, ਪਾਪਾ ਸਾਡਾ ਪੱਟੀਆਂ ਪੁੱਟੀਆਂ ਵੀ ਕਰ ਲੈਂਦਾ।
ਇਹ ਤਾਂ ਬਹੁਤ ਤਗੜੀ ਚੀਜ਼ ਵਿੱਚ।
ਗ੍ਰਹਿ ਹੀ ਆ ਸਾਡੇ ਤੇ ਤਾਂ ਚੱਲ ਰਿਹਾ ਮੈਨੂੰ ਲੱਗਦਾ।
ਹੋਰ ਡੈਡੀ, ਤੂੰ ਤਾਂ ਛੁੱਟੀਆਂ ਲੈ ਕੇ ਸ਼ਿਮਲੇ ਸ਼ਿਮਲੇ ਜਾਂਦਾ।
ਮੈਨੂੰ ਸਵੇਰੇ ਮੁੰਡਾ ਤਾਂ ਕਹਿੰਦਾ ਅਮਰੀਕਾ ਵਾਲਾ,
ਹਾਂ,
ਕਹਿੰਦਾ ਸ਼ਿਮਲੇ ਨੂੰ ਚੱਲਾ ਮਹੀਨਾ ਕੁ।
ਤੇ ਹੋਰ
ਆਹ ਤਾਂ ਬਾਵਾ ਕਰਾ ਲਿਆ ਡੈਡੀ ਨੇ, ਮੈਂ ਕਿਹਾ ਮਾੜਾ ਮੋਟਾ ਲੱਗਾ ਹੋਣਾ। ਆਹ ਚੱਕੀ ਉਹਦੀ ਮੋਰੇ, ਚੱਕੀ ਉਹਦੀ ਮੋਰੇ, ਆ ਗਈ ਆ ਗਈ।
ਆ ਨਾ ਨਾ ਨਾ
ਨਾ ਘਰ ਉਹਨਾਂ ਦਾ ਪਰੇ ਹੁੰਦਾ ਸੀਗਾ।
ਕੱਟਦੇ ਆ ਇੱਥੋਂ।
ਕੱਟ ਦੇ। ਤੇ ਮੈਂ ਪੱਠੇ ਲਿਆਇਆ ਖੇਤੋਂ ਤੇ ਕੁਤਰਨ ਲੱਗਿਆ ਤੇ ਭੈਣ ਦਾ ਸਹੁਰਾ ਸੀਗਾ ਤੇ ਉਹ ਮੈਨੂੰ ਉਹਦਾ ਪੁੱਤਾ ਤਾਂ ਮੈਨੂੰ ਟੋਕੇ ਲਾ ਦੇਣ ਦੇ, ਮੈਂ ਕਿਹਾ ਮਾਸੜਾ ਮੈਂ ਲਾ ਲੂੰਗਾ। ਮੈਨੂੰ ਉਹਦਾ ਨਹੀਂ ਨਹੀਂ ਤੂੰ ਹੱਥ ਵਢਾ ਲੇਗਾ, ਮੈਂ ਲਾ ਕੇ ਦੇਣਾ ਤੈਨੂੰ ਟੋਕੇ। ਜਦੋਂ ਟੋਕੇ ਲਾਉਣ ਲੱਗਿਆ ਤੇ ਉਹ ਰੇਤੀ ਤਿਲਕ ਗਈ, ਰੇਤੀ ਤਿਲਕ ਗਈ ਤੇ ਫਿਰ ਇੱਥੋਂ ਨਾ ਆ ਚੱਕਤੀ ਇਹਨੇ ਟੋਕੇ ਨੇ, ਧਾਰਾਂ ਪਈਆਂ ਪੈਣ ਤੇ ਮੈਂ ਮਾਸੜਾ ਹੁਣ।
ਹਾਂ,
ਨੌ ਚੰਗਾ ਹੀ ਪੱਟਿਆ ਗਿਆ।
ਉਹ ਤੇ ਜ਼ੋਰ ਨਾਲ ਵੱਜ ਗਿਆ ਠੇਡਾ,
ਕਿੱਥੇ ਸੀ ਉਹ? ਇੱਧਰ ਅੰਦਰ ਹੀ।
ਮੰਜਾ ਵੱਜ ਗਿਆ। ਕੀ ਆਂਦੀ?
ਕੱਲ ਨੂੰ ਜਾਵਾਂਗੇ ਆਪਾਂ, ਕੱਲ ਨੂੰ ਜਾਵਾਂਗੇ ਆਪਾਂ।
ਕੱਲ ਸਾਡੇ ਸੌ ਨੁਕਸਾਨ ਹੋ ਜਾਣੀ।
ਕੱਲ ਨੂੰ ਇੱਥੇ ਸੁੰਨ ਸਰਾਂ ਹੋ ਜਾਣੀ ਹੈ ਨਾ।
ਤੇ ਤੂੰ ਰੋਈ ਨਾ ਦੀ ਪੜ੍ਹਨ ਜਾਵਾਂਗੇ।
ਚੱਲ ਕੋਈ ਨੀ,
ਫੇਰ ਆ ਜਿਓ।
ਜਵਾਕਾਂ ਦੀ ਹੁੰਦੀ ਤਾਂ ਉਹ ਰੌਣਕ ਹੀ ਆ ਹਨਾ।
ਹੋਰ
ਤਕਦੀਰ ਦਾ ਵੀ ਜੀ ਲੱਗਾ ਹੋਇਆ ਸੀ ਹਨਾ।
ਹੁਣੇ ਆਏ ਨਾ ਹੌਲੀ ਹੌਲੀ ਉਹ।
ਹਾਂ, ਹੁਣ ਖੇਡਦੀ ਸੀ।
ਪਰ ਐਂ ਆ ਵੀ ਸਾਰਾ ਦਿਨ ਨਹੀਂ ਪਤਾ ਲੱਗਦਾ ਜਵਾਕਾਂ ਨੂੰ ਨਿਕਲ ਕਿੱਥੇ ਗਿਆ।
ਅੱਗੇ ਤੁਸੀਂ ਜਾਂ ਤੁਸੀਂ ਇੱਥੇ ਸਾਰੇ ਹੁੰਦੇ ਸੀਗੇ ਤਾਂ ਪਤਾ ਲੱਗਦਾ ਸੀ ਉਹਨਾਂ ਦਾ ਪੱਠੇ।
ਕਦੇ ਆਲੂ ਖਵਾ ਹੈ। ਹੋਰ ਧਮੱਚੜ ਅਸੀਂ ਬਹੁਤ ਪਾਉਂਦੇ ਸੀਗੇ, ਹੁਣ ਪਤਾ ਲੱਗਦਾ ਨਾ ਵੀ ਅਸੀਂ ਤੰਗ ਬਹੁਤ ਕਰਦੇ।
ਤੁਸੀਂ ਤਾਂ ਜਾਮ ਨਾਲ ਲਾਉਂਦਾ ਸੀ ਤੁਸੀਂ ਕਿੱਲੇ ਦੇ
ਹੋਰ
ਜਾ।
ਤੁਸੀਂ ਤਾਂ ਚਾਰ ਕਿਲੋ ਭਰਿੰਡਾਂ ਲੜੀਆਂ
20-22 ਭਰਿੰਡਾਂ ਲੜੀਆਂ ਹੀ ਉਦੋਂ, ਅੱਖਾਂ ਹੱਥਾਂ ਨੂੰ ਐ ਹੋ ਗਈਆਂ ਖੁਸ਼ੀ ਦੀਆਂ।
ਤੇ ਹੋਰ ਥੱਲੇ ਕਿੱਲੇ।
ਗੈਸ ਵੀਰੇ, ਹਾਏ ਹਾਏ।
ਹਾਂ, ਗੈਸ ਵੀ ਨਹੀਂ। ਅੱਜ ਤਾਂ ਬਹੁਤ ਹੱਸੇ।
ਪਾਪੇ ਹੋਰੀ ਦੇਖੀ ਜਾਂਦੇ ਫਿਲਮ, ਜਿੰਨਾ ਚਿਰ ਹੁਣ ਫਿਲਮ ਨਹੀਂ ਤੇ ਉਹ ਹੁੰਦੀ ਉਹਨਾਂ ਚਿਰ ਅਸੀਂ ਸਾਰੇ ਇਦਾਂ ਹੀ ਉਛਲ ਵੱਟੇ ਲਈ ਜਾਂਦੇ ਆ, ਕਿਉਂਕਿ ਦੂਸਰਾ ਉੱਥੇ LCD ਤੇ ਫਿਲਮ ਚੱਲੀ ਜਾਂਦੀ ਓਲਡ।
ਅਸੀਂ ਉਹ ਫਿਲਮਾਂ ਦੇਖ ਨਹੀਂ ਸਕਦੇ, ਬੋਰਿੰਗ। ਉਹ ਪਾਪਾ ਤੇ ਡੈਡੀ ਦੇਖ ਸਕਦੇ ਆ।
ਹਾਂ, ਤੇ ਬਾਕੀ ਬਾਈ ਮਿਲਦੇ ਆਪਾਂ ਅਗਲੇ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਆ ਸਬ
ਤੇ ਬਹੁਤ ਬਹੁਤ thank you so much vlogs ਨੂੰ ਇੰਨਾ ਪਿਆਰ ਦੇਣ ਲਈ। ਕਮੈਂਟ ਆਫ ਰਹਿ ਜਾਂਦੇ ਆ ਕਿਉਂਕਿ ਕੋਈ।
ਉਹਨਾਂ YouTube YT, ਮਤਲਬ YouTube update ਕਰਨ ਵਾਲਾ ਸੀਗਾ, ਸੋ ਇਸ ਕਰਕੇ ਕੋਈ ਵੀ ਕਮੈਂਟ ਆਫ ਰਹਿ ਜਾਂਦੇ ਆ ਤੇ ਉਹ ਆਪਾਂ ਜਾਣ ਕੇ ਨਹੀਂ ਕਰਦੇ ਹੁੰਦੇ, ਉਹ ਬਾਅਦ ਚੋਂ ਅਸੀਂ ਔਨ ਕਰ ਵੀ ਦਿੰਦੇ ਹੁੰਦੇ ਆ, ਕਿਉਂਕਿ ਕਈ ਵਾਰੀ ਭੁਲੇਖੇ ਨਾਲ ਰਹਿ ਜਾਂਦੇ ਆ। ਕਈ ਤਰ੍ਹਾਂ ਦੀਆਂ ਅਪਡੇਟ ਆਉਂਦੀਆਂ ਰਹਿੰਦੀਆਂ YouTube ਦੇ ਵਿੱਚ। ਤੇ ਬਾਏ ਬਾਏ ਜੀ, ਗੁੱਡ ਨਾਈਟ। ਆਪਾਂ ਮਿਲਦੇ ਹਾਂ ਇੱਕ ਹੋਰ ਘੈਂਟ ਜਿਹੇ ਵਲੌਗ ਦੇ ਨਾਲ। ਤੇ ਹੁਣ ਜਿਹੜੇ ਆ ਵਲੌਗ ਹੋਰ ਵੀ ਘੈਂਟ ਆਉਣ ਵਾਲੇ ਆ, ਬਸ ਥੋੜ੍ਹੇ ਕੁ ਦਿਨ ਤੁਸੀਂ ਬਸ ਅਰਦਾਸ ਕਰਿਓ ਕਿ ਸਾਡੇ ਸਰਪ੍ਰਾਈਜ਼ ਆ ਜਿਹੜੇ ਉਹ ਰੈਡੀ ਹੋ ਜਾਣ, ਫਿਰ ਧਾੜ ਧਾੜ ਸਰਪ੍ਰਾਈਜ਼ ਵਲੌਗ ਡਿੱਗਣੇ ਆ। ਤੇ ਬਾਏ ਬਾਏ, ਗੁੱਡ ਨਾਈਟ, ਮਿਲਦੇ ਆਪਾਂ ਹੋਰ ਘੈਂਟ ਜਿਹੇ ਵਲੌਗ ਦੇ ਨਾਲ।